ਅਸੀਂ ਪਹੁੰਚ ਚੁੱਕੇ ਹਾਂ ਪਿੰਡ ਨਗਰ ਦੇ ਵਿੱਚ। ਇੱਥੇ ਬਣਿਆ ਹੋਇਆ ਇੱਕ ਪ੍ਰਾਚੀਨ ਮੰਦਿਰ। ਦੂਰ ਦੂਰ ਤੱਕ ਦੇਖ ਸਕਦੇ ਹੋ ਕਿ ਬਹੁਤ ਸੋਹਣਾ ਵਿਊ ਹੈ, ਜੋ ਕਿ ਬਹੁਤ ਹੀ ਬਿਊਟੀਫੁਲ ਲੱਗ ਰਿਹਾ।
ਅਸੀਂ ਪਹੁੰਚ ਚੁੱਕੇ ਹਾਂ ਪਿੰਡ ਨਗਰ ਦੇ ਵਿੱਚ। ਇੱਥੇ ਬਣਿਆ ਹੋਇਆ ਇੱਕ ਪ੍ਰਾਚੀਨ ਮੰਦਿਰ, ਜੋ ਕਿ ਚਾਮੁੰਡਾ ਮਾਤਾ ਜੀ ਦਾ ਹੈ। ਇੱਕ ਪਹਾੜੀ ਦੇ ਉੱਪਰ ਮੰਦਿਰ ਹੈ। ਚਲੋ ਅਸੀਂ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਚੰਗੀ ਤਰ੍ਹਾਂ ਇਹ ਮੰਦਿਰ।
ਉਹ ਸਾਹਮਣੇ ਮੰਦਿਰ ਹੈ ਵੀਰੇ ਮਾਤਾ ਦਾ ਉੱਤੇ, ਤੇ ਅਸੀਂ ਉੱਤੇ ਆ ਗਏ। ਇੱਥੇ ਵਿਊ ਦੇਖੋ ਵੀਰੇ ਸਾਰਾ। ਇੱਥੋਂ ਵਿਊ ਚੈੱਕ ਕਰੋ ਵੀ ਆ ਪੱਥਰ ਨੇ ਸਾਰੇ ਵੱਡੇ ਵੱਡੇ ਪਹਾੜੀ ਦੇ। ਵਿਊ ਦੇਖੋ ਵੀਰੇ ਸਾਰਾ।
ਜੀ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਉੱਪਰ ਦਾ ਵਿਊ। ਤੁਹਾਨੂੰ ਵੀ ਕਰਾ ਦਈਏ ਮਾਤਾ ਦੇ ਦਰਸ਼ਨ। ਇਹ ਰਾਜਸਥਾਨ ਦਾ ਪ੍ਰਾਚੀਨ ਮੰਦਿਰ ਹੈ, ਜੋ ਕਿ ਮਾਤਾ ਦਾ ਨਾਮ ਚਾਮੁੰਡਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਹੀ ਇਤਿਹਾਸਿਕ ਮੰਦਿਰ ਹੈ ਤੇ ਉੱਪਰ ਪਹਾੜੀ ਦੇ ਉੱਪਰ ਬਣਿਆ ਹੋਇਆ। ਦੂਰ ਦੂਰ ਤੱਕ ਦੇਖ ਸਕਦੇ ਹੋ ਕਿ ਬਹੁਤ ਸੋਹਣਾ ਵਿਊ ਹੈ, ਜੋ ਕਿ ਬਹੁਤ ਹੀ ਬਿਊਟੀਫੁਲ ਲੱਗ ਰਿਹਾ ਉੱਪਰ ਚੜ੍ਹ ਕੇ। ਸੋ ਲੋਕ ਕਹਿੰਦੇ ਆ ਕਿ ਰਾਜਸਥਾਨ ਦੇ ਵਿੱਚ ਰੇਤਾ ਹੀ ਰੇਤਾ, ਪਰ ਇਹ ਲੋਕਾਂ ਦੀ ਬਹੁਤ ਗਲਤ ਸੋਚ ਹੈ। ਇੱਥੇ ਆਉਣ ਤੇ ਪਤਾ ਲੱਗਦਾ ਕਿ ਰਾਜਸਥਾਨ ਇੱਕ ਹਰਿਆਲੀ ਦਾ ਘਰ ਹੈ। ਤੁਸੀਂ ਖੁਦ ਦੇਖ ਸਕਦੇ ਹੋ ਕਿ ਹਰ ਤਰਫ ਹਰਿਆਲੀ ਹੈ, ਐਨੀ ਤਾਂ ਪੰਜਾਬ ਦੇ ਵਿੱਚ ਵੀ ਨਹੀਂ ਮਿਲਦੀ। ਲਈ ਜੀ ਮਾਤਾ ਦੇ ਦਰਸ਼ਨ ਤੇ I hope ਕਿ ਤੁਸੀਂ ਵੀ ਕਰ ਲਏ ਹੋਣੇ। ਹੁਣ ਅਸੀਂ ਚੱਲੇ ਹਾਂ ਪਾਰਲੀ। ਸੋ ਟਾਈਮ ਲੱਗਿਆ ਤਾਂ ਰਸਤੇ 'ਚ ਕੁਝ ਖਾਵਾ ਪੀਵਾਂਗੇ। ਇਹ ਸੀ ਆਪਣਾ ਅੱਜ ਦਾ ਬਲੌਗ। ਸੋ ਅੱਜ ਦਾ ਬਲੌਗ ਇੱਥੇ ਹੀ ਐਂਡ ਹੁੰਦਾ। ਮਿਲਦੇ ਆਪਾਂ ਅਗਲੇ ਬਲੌਗ ਵਿੱਚ। ਉਮੀਦ ਹੈ ਤੁਹਾਨੂੰ ਸਾਡਾ ਬਲੌਗ ਪਸੰਦ ਆਵੇ। Thank you.